ਚੌਦਾਂ ਤਵੀਆਂ ਖਿੱਚੂਗਾ ਇਹ, ਚੌਦਾਂ ਤਵੀਆਂ ਖਿੱਚਦਾ ਇਹ, ਖਿੱਚਦਾ ਜੀ ਖਿੱਚ।
ਚੌਦਾਂ ਤਵੀਆਂ ਬਾਈ ਖਿੱਚਦਾ।
ਕਿਸੇ ਵੀ ਬੰਦੇ ਨੇ ਲਾ ਕੇ ਖੜਾਤਾ ਹਨਾ, ਜਵਾਕ ਬੈਠੇ ਆ, ਸਟਾਰਟ ਨਹੀਂ ਹੁੰਦਾ।
ਹੂੰ ਹੂੰ
ਹੁਣ ਬਾਈ ਕਹਿਣਗੇ ਯਾਰ ਫੀਚਰ ਸਾਰੇ ਟਰੈਕਟਰਾਂ 'ਚ ਹੀ ਆ ਗਏ।
ਹਾਂ,
ਇਹ ਤੋਂ ਬਾਅਦ ਇਹਨੂੰ ਨਿਊਟਰਲ ਵੀ ਕਰ ਲਓ ਇਹ।
ਇੱਧਰ ਵੀ ਦਿਖਾਇਓ ਨਿਊਟਰਲ ਕਰਕੇ।
ਹਾਂ, ਇਧਰੋਂ ਵੀ ਨਿਊਟਰਲ ਹੈ ਹਨਾ ਟਰੈਕਟਰ, ਤੇ ਜਿਵੇਂ ਐ ਮਾਰਾਂਗੇ ਸੈਲਫ ਆਪਾਂ ਹਨਾ ਇਹਦੀ, ਫੇਰ ਵੀ ਹਾਂ ਨਿਊਟਰਲ ਖੜਾ ਨਾ, ਸਟਾਰਟ ਨਹੀਂ ਹੁੰਦਾ।
ਹਾਂ, ਸਟਾਰਟ ਹੋ ਜੂ? ਸਟਾਰਟ ਨਹੀਂ ਹੁੰਦਾ, ਇਹ ਤਾਂ ਨਿਊਟਰਲ ਖੜਾ ਯਾਰ। ਹਾਂ ਹਾਂ, ਕਿੰਨੀ ਇਹਦੀ?
ਇਹ ਕਪੈਸਿਟੀ ਜੇ ਗੱਲ ਕਰੀਏ ਤਾਂ ਸਾਢੇ ਸੱਤ ਸੌ ਇਹਦੀ ਲਿਫਟ ਕਪੈਸਿਟੀ ਹੈ। ਮੈਂ ਕਿਹਾ ਤੁਹਾਨੂੰ ਦਿਖਾ ਹੀ ਦਿੰਦੇ ਆ ਟੂਲ ਬਾਕਸ। ਟੂਲ ਬਾਕਸ ਹੈ ਇਹ ਸੀਟ ਦੇ ਥੱਲੇ, ਸੀਟ ਚੱਕੀ ਜਾਂਦੀ ਹੈ, ਸੀਟ ਦੇ ਥੱਲੇ ਇਹਨਾਂ ਨੇ ਟੂਲ ਬਾਕਸ ਲਾਇਆ।
ਅੱਛਾ, ਸੀਟ ਮਤਲਬ ਇਹਦੀ ਚੱਕੀ ਜਾਂਦੀ ਤਾਂ ਇਹਦਾ ਟੂਲ। ਇਹ ਕਾਰਨ ਕੀ ਹੈ ਬਾਈ?
ਕਾਰਨ ਇਹਦੇ ਜੇ ਗੱਲ ਹੁਣ ਆਪਾਂ ਮੁੱਦੇ ਦੀ ਕਰੀਏ, ਜੇ ਬੰਦਾ ਕਹਿੰਦਾ ਬਈ ਖਿੱਚੂਗੀ ਇਹ, ਇਹ ਬਈ ਪੰਜ ਫੁੱਟਾ ਰੋਟਾਵੇਟਰ ਖਿੱਚੂਗਾ, ਪੰਜ ਫੁੱਟ ਦਾ ਰੋਟਾਵੇਟਰ ਖਿੱਚੂਗਾ ਇਹ, ਪੰਜ ਕਲਟੀਵੇਟਰ ਖਿੱਚੂਗਾ।
ਹੂੰ ਪੰਜ ਫੁੱਟ ਦਾ ਰੋਟਾਵੇਟਰ। ਹੂੰ ਹੂੰ ਕਬੋਟਾ ਵਾਲਿਆਂ ਦਾ ਗੁਣਕਾਰੀ ਟਰੈਕਟਰ ਦਿਖਾਉਣਾ ਹੈ, ਕਹਿੰਦੇ ਜਿੰਨਾ ਨਿੱਕਾ ਉਨਾ ਹੀ ਤਿੱਖਾ। ਬਾਈ ਨਾਲ ਕਰਦੇ ਆ ਗੱਲਬਾਤ। ਇਹ ਕਹਿੰਦਾ ਯਾਰ ਸਾਡੇ ਕੰਪਨੀ ਵਾਲਿਆਂ ਨੇ ਬਾਹਲੇ ਫੀਚਰ ਪਾਤੇ ਆ, ਤੇ ਸਾਰਾ ਟਰੈਕਟਰ ਦਿਖਾਵਾਂਗੇ। ਇਹਨਾਂ ਦਾ ਇਹ ਕਹਿਣਾ ਵੀ ਇਹ ਜਿਹੜਾ ਮੇਡ ਇਨ ਜਾਪਾਨ ਆ, ਜਾਪਾਨ ਤੋਂ ਹੀ ਬਣ ਕੇ ਆਇਆ ਟਰੈਕਟਰ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਆਪਾਂ ਬਠਿੰਡੇ ਖੜੇ ਆ ਕਬੋਟਾ ਦੇ ਏਜੰਸੀ ਦੇ ਵਿੱਚ, ਹਨਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ ਜਿਹੜੇ ਬਲਜਿੰਦਰ ਦਾ ਪੇਜ ਦੇਖਦੇ ਆ, baljinder maan ਦਾ। ਤੇ ਅੱਜ ਅਸੀਂ ਸਾਡੇ ਕਬੋਟਾ ਬਾਰੇ, ਛੋਟੇ ਟਰੈਕਟਰ ਬਾਰੇ ਜਾਣਕਾਰੀ ਦੇਣ ਲੱਗੇ ਆ। ਇਹ ਬੀ ਚੌਵੀ ਇਕਤਾਲੀ ਮਾਡਲ ਹੈ। ਇਹ ਜ਼ਿਆਦਾਤਰ ਮਾਡਲ ਸਾਡਾ ਗੰਨੇ ਦੀ ਖੇਤੀ ਵਿੱਚ, ਅੰਗੂਰਾਂ ਦੇ ਬਾਗਾਂ ਵਿੱਚ ਵਰਤਿਆ ਜਾਂਦਾ। ਗੰਨੇ ਦੀ ਖੇਤੀ ਲਈ ਇਹ ਜ਼ਿਆਦਾ ਬੈਸਟ ਟਰੈਕਟਰ ਹੈ ਕਿ ਇਹਦੀ ਜਿਹੜੀ ਚੜਾਈ ਹੈ ਇਹ ਬਹੁਤ ਘੱਟ ਹੈਗੀ।
ਕਿੰਨੇ ਫੁੱਟ ਆਪਾਂ ਕਹਿ ਸਕਦੇ ਹਾਂ ਜੀ ਫੁੱਟਾਂ?
ਇਹ ਦੋ ਫੁੱਟ, ਇਹਦੇ ਇੱਕ ਮਾਡਲ ਹੋਰ ਵੀ ਆਉਂਦਾ ਹੈਗਾ, ਉਹ ਦੋ ਫੁੱਟ ਤੇ ਪਚੱਤਰ ਇੰਚ ਚੌੜਾ ਹੁੰਦਾ, ਇਹ ਪੂਰਾ ਤਿੰਨ ਫੁੱਟ ਚੌੜਾ ਹੈ।
ਹੂੰ ਹੂੰ ਠੀਕ ਹੈ।
ਤੇ ਬਾਕੀ ਜੇ ਗੱਲ ਕਰੀਏ ਆਪਾਂ ਇਹਦੀ ਫਰੰਟ ਤੋਂ, ਫਰੰਟ ਤੋਂ ਜਿੱਦਾਂ ਕਿ ਆਪਾਂ ਰੂਟੀਨ ਦਾ ਜਿਹੜਾ ਡੇਲੀ ਦਾ ਸਮਾਨ ਚੈੱਕ ਕਰਨਾ ਹੁੰਦਾ, ਜਿਵੇਂ ਟਰੈਕਟਰ ਦਾ ਆਪਾਂ ਕੂਲੈਂਟ ਚੈੱਕ ਕਰਨਾ ਹੈ, ਬੈਟਰੀ ਚੈੱਕ ਕਰਨੀ ਹੈ ਨਾ, ਆਪਣਾ ਰੇਡੀਏਟਰ ਵਗੈਰਾ ਚੈੱਕ ਕਰਨਾ, ਇਹ ਚੀਜ਼ਾਂ ਸਾਰੀਆਂ ਫਰੰਟ ਤੇ ਹੈ।
ਆ ਜਾਲੀ ਵਿੱਚ ਉਹ ਫਰੰਟ ਤੋਂ।
ਇਹ ਜਾਲੀ ਲਾਈ ਹੋਈ ਹੈ ਬਈ ਜੇ ਆਪਣਾ ਸਾਫ਼ ਵਗੈਰਾ ਕਰਨ ਲਈ ਕੰਪਨੀ ਨੇ, ਠੀਕ ਹੈ।
ਹੂੰ
ਜੇ ਗੱਲ ਕਰੀਏ ਆਪਾਂ ਇਹਦੀ ਤਾਂ ਇਹਦੇ ਵਿੱਚ ਡਰਾਈ ਟਾਈਪ ਏਅਰ ਕਲੀਨਰ ਆਉਂਦਾ, ਤੇ ਇਹਦੇ ਵਿੱਚ ਜਿਹੜਾ ਇੰਜਣ ਹੈ ਤਿੰਨ ਸਿਲੰਡਰ ਇੰਜਣ ਦੇ ਵਿੱਚ ਆਉਂਦਾ।
ਹੂੰ ਕਿੰਨੇ ਐਚ ਪੀ ਦਾ ਇਹ?
ਇਹ ਚੌਵੀ ਐਚ ਪੀ ਦਾ ਟਰੈਕਟਰ ਹੈ,
ਤੇ ਜਿਹੜਾ ਤੁਸੀਂ ਕਹਿੰਦੇ ਸੀ ਸਾਡਾ ਇਹ engine made in Japan ਆ, ਠੀਕ ਹੈ, ਇਹ ਉੱਥੇ ਹੀ ਹੁੰਦਾ ਬਣ ਕੇ?
made in Japan ਹੈ ਇਹ। ਹਾਂ, ਇਹ ਉੱਥੋਂ ਹੀ ਆਉਂਦਾ ਜੀ। ਆ ਇਹਦੀ ਬੈਚਿੰਗ ਵੀ ਲੱਗੀ ਹੋਈ ਹੈ,
ਹੂੰ ਆਹ ਦਿਖਾ ਦੇ, ਇੱਥੇ ਲਿਖਿਆ ਹੋਇਆ, ਕਹਿੰਦਾ made in Japan, ਆਹ ਦੇਖ ਸਕਦੇ ਹੋ ਤੁਸੀਂ।
made in Japan.
ਤੇ ਚੌਵੀ ਐਚ ਪੀ ਦਾ ਜਿਹੜਾ ਇਹ ਫੋਰ ਵੀਲ ਡਰਾਈਵ ਆ।
ਚੌਵੀ ਐਚ ਪੀ ਦਾ ਆਉਂਦਾ ਇਹ। ਹਾਂ, ਫੋਰ ਵੀਲ ਡਰਾਈਵ ਹੈ।
ਹੂੰ
ਇਹਦੀ ਫੋਰ ਵੀਲ ਦੀ ਜਿਹੜੀ ਕਟਾਈ ਹੈ ਸਾਰੇ ਟਰੈਕਟਰਾਂ ਨਾਲੋਂ ਜ਼ਿਆਦਾ, ਜਿਵੇਂ ਆਪਣੇ ਵੱਡੇ ਟਰੈਕਟਰ ਦੀ ਕਟਾਈ ਹੈ ਉਵੇਂ ਹੀ ਇਹਦੀ ਕਟਾਈ ਹੈ।
ਹੂੰ ਥਾਂ ਹੀ ਮੁੜ ਜਾਂਦਾ। ਹੂੰ ਥਾਂ ਹੀ ਮੁੜ ਜਾਂਦਾ ਨਾ।
ਥਾਂ ਮੁੜ ਜਾਂਦਾ, ਪਾਵਰ ਸਟੀਅਰਿੰਗ ਦੇ ਵਿੱਚ ਆਉਂਦਾ, ਸੁਪਰ ਡਰਾਫਟ ਕੰਟਰੋਲ ਇਹਦੀ ਲਿਫਟ ਆਉਂਦੀ ਹੈ।
ਹੂੰ ਉਹ ਲਿਫਟ ਬਾਰੇ ਵੀ ਗੱਲਬਾਤ ਕਰਾਂਗੇ।
ਹਾਂ
ਜਿਹੜੀ ਇਹਦੀ ਤਕਨੀਕ ਆ ਇੰਜਣ ਦੀ, ਉਹ ਕਿਹੜੀ ਆ ਜਾਂਦੀ ਹੈ? ਜਿਵੇਂ ਤੁਹਾਡਾ ਵੱਡਾ ਟਰੈਕਟਰ ਆਉਂਦਾ ਫੋਰ ਵਾਲਵ ਦੇ ਵਿੱਚ।
ਉਹ ਸਾਡਾ ਫੋਰ ਵਾਲਵ ਆਉਂਦਾ ਹੈਗਾ, ਸੇਮ ਤਕਨੀਕ ਆਉਂਦੀ ਹੈ, ਬਟ ਇਹ ਫੋਰ ਵਾਲਵ ਨਹੀਂ ਆਉਂਦਾ, ਇਹ ਇਹ ਇਨਲਾਈਨ ਹੀ ਆਪਣਾ ਟਰੈਕਟਰ ਹੈ।
ਹਾਂ ਹਾਂ ਹਾਂ, ਠੀਕ ਹੈ।
ਇਹਦੇ ਵਿੱਚ ਜਿਵੇਂ ਕਿ ਆਪਾਂ ਬਾਈ ਹੋਰਾਂ ਨੂੰ ਦਿਖਾਈਏ, ਇਹਦਾ ਡੀਜ਼ਲ ਪੰਪ ਦੀ ਗੱਲ ਕਰੀਏ ਤਾਂ ਇਹਦੀ ਇੱਧਰ ਆ ਡੀਜ਼ਲ ਪੰਪ ਆ ਜਾਂਦਾ।
ਮਤਲਬ ਆ ਵੀ ਰਿਮੂਵ ਕਰਨਾ ਹੋਵੇ ਤਾਂ ਬੜਾ ਹਨਾ, ਇਹ ਫਾਈਬਰ ਦੇ ਵਿੱਚ ਹੈ ਇਹ।
ਹਾਂ, ਬੜਾ ਈਜ਼ੀ ਜੇ ਤਰੀਕੇ ਨਾਲ। ਇਹ ਫਾਈਬਰ ਦੇ ਵਿੱਚ ਹੈ, ਜਿਹੜੀ ਇਹਦੀ ਸ਼ੋਅ ਹੈ ਉਹ ਇਹਦੀ ਸਟੀਲ ਦੇ ਵਿੱਚ ਹੈਗੀ।
ਹੂੰ ਹੂੰ ਉਹ ਸਟੀਲ ਦੇ ਵਿੱਚ ਹੈ ਨਾ।
ਜਿਵੇਂ ਕਿ ਵੱਡੇ ਟਰੈਕਟਰ ਦੀ ਸ਼ੋਅ ਵੀ ਹੈ, ਉਹ ਵੀ ਸਟੀਲ ਦੇ ਵਿੱਚ ਆਉਂਦੀ ਹੈ, ਤੇ ਇਹਦੀ ਵੀ ਸ਼ੋਅ ਸਟੀਲ ਦੇ ਵਿੱਚ ਹੀ ਆਉਂਦੀ ਹੈ।
ਠੀਕ ਹੈ, ਓਕੇ। ਬਾਕੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਾ, ਛੋਟਾ ਜਿਹਾ ਇੰਜਨ, ਅਲਟਰਨੇਟਰ ਵਗੈਰਾ ਆ ਜਾਂਦਾ ਗਾ, ਤੇ ਅਗਲਾ ਤੁਸੀਂ ਹਿੱਸਾ ਵਗੈਰਾ ਦੇਖ ਸਕਦੇ ਹੋ।
ਹਾਂ, ਅਗਲਾ ਹਿੱਸਾ ਵਗੈਰਾ ਜਿਵੇਂ ਆਪਣਾ ਫਰੰਟ ਹਿੱਸੇ ਦੀ ਇਹਦੀ ਨਾ ਜਿਹੜੀ ਗਰਾਊਂਡ ਕਲੀਅਰੈਂਸ ਹੈ ਉਹ ਵੀ ਜ਼ਿਆਦਾ ਹੈਗੀ ਬਾਕੀ ਟਰੈਕਟਰਾਂ ਨੂੰ।
ਹੂੰ ਠੀਕ ਹੈ। ਟੋਟਲ weight ਕਿੰਨਾ ਟਰੈਕਟਰ ਦਾ ਹੋਊਗਾ?
ਹੈ ਜੀ, ਇਹਦਾ ਜਿਹੜਾ ਟੋਟਲ weight ਹੈਗਾ ਇਹ ਸਾਢੇ ਸੱਤ ਸੱਤ ਤੋਂ ਅੱਠ ਕੁਇੰਟਲ ਦੇ ਵਿੱਚ ਆਉਂਦਾ।
ਟੋਟਲ weight ਕਿੰਨਾ ਹੋਣਾ ਇਹਦਾ? ਹੂੰ
ਇਹਦੇ ਵਿੱਚ ਜਿਵੇਂ ਇਹ B ਚੌਵੀ ਇਕਤਾਲੀ ਹੈ ਮਾਡਲ, ਇੱਕ B ਚੌਵੀ ਇਕਤਾਲੀ N ਆਉਂਦਾ, ਉਹ ਹੋਰ ਵੀ ਨੈਰੋ ਹੋ ਜਾਂਦਾ।
ਹੂੰ ਐਨ ਨਿੱਕਾ ਮਤਲਬ ਐਨ ਦਾ ਮਤਲਬ ਨੈਰੋ।
ਐਨ ਦਾ ਮੰਨ ਲਓ ਮਤਲਬ ਨੈਰੋ ਹੋਣਾ, ਉਹ ਹੋਰ ਵੀ ਨੈਰੋ ਮਾਡਲ ਦੇ ਵਿੱਚ ਆਉਂਦੇ ਆ।
ਠੀਕ ਹੈ। ਹੂੰ ਖਾਸੀਅਤ ਕੀ ਹੈ ਇਹਦੇ ਵਿੱਚ ਇਹੋ ਜਿਹੀ ਜਿਹੜੀ ਤੁਸੀਂ ਕਹਿੰਦੇ ਫੀਚਰ ਵਾਲੇ ਪਾਏ ਹੋਏ ਆ?
ਤੇ ਇਹਦੇ ਵਿੱਚ ਖਾਸੀਅਤ ਜੇ ਗੱਲ ਕਰੀਏ ਆਪਾਂ ਬਲਜਿੰਦਰ, ਇਹਦੇ ਵਿੱਚ ਖਾਸੀਅਤਾਂ ਹੀ ਖਾਸੀਅਤਾਂ ਨੇ ਟਰੈਕਟਰ ਦੀ।
ਹਾਂਜੀ
ਜਿਵੇਂ ਕਿ ਇਹ ਪਾਵਰ ਸਟੀਅਰਿੰਗ ਦੇ ਵਿੱਚ ਆਉਂਦਾ, ਠੀਕ ਹੈ ਜੀ।
ਹਾਂਜੀ, ਪਾਵਰ ਸਟੀਅਰਿੰਗ।
ਇਹਦਾ ਪਲੇਟਫਾਰਮ ਬਹੁਤ ਖੁੱਲ੍ਹਾ।
ਹੂੰ ਖੁੱਲਾ ਡੁੱਲਾ ਹੈ।
ਹਾਂ, ਤੁਸੀਂ ਭਲਾਂ ਦੀ ਬੰਦਾ ਆਪਣਾ ਛੇ ਫੁੱਟ ਦੀ ਹਾਈਟ ਵਾਲਾ, ਸਵਾ ਛੇ ਫੁੱਟ ਵਾਲਾ, ਛੇ ਫੁੱਟ ਦੋ ਤਿੰਨ ਇੰਚ ਵਾਲਾ ਵੀ ਹੈ, ਉਹ ਵੀ ਬੰਦਾ ਆਰਾਮ ਦੇ ਨਾਲ ਬਹਿ ਸਕਦਾ ਇਹ 'ਤੇ।
ਹੂੰ ਹੂੰ ਅੱਛਾ, ਇੱਕ ਚੀਜ਼ ਦੀ ਕਮੀ ਮੈਨੂੰ ਕਿਉਂ ਜਾਪਦੀ ਹੈ, ਇਹ 'ਚ ਕੋਈ ਟੂਲ ਬਾਕਸ ਨਹੀਂ ਦਿੱਤਾ ਇਹਨਾਂ ਨੇ।
ਟੂਲ ਬਾਕਸ ਤਾਂ ਇਹੀ ਜਗ੍ਹਾ ਤੇ ਦਿੱਤਾ ਗਾ ਕਿ ਮੈਂ ਕਿਹਾ ਤੁਹਾਨੂੰ ਦਿਖਾ ਹੀ ਦਿੰਦੇ ਆ ਟੂਲ ਬਾਕਸ।
ਹੂੰ
ਟੂਲ ਬਾਕਸ ਹੈ ਸੀਟ ਦੇ ਥੱਲੇ, ਸੀਟ ਚੱਕੀ ਜਾਂਦੀ ਹੈ, ਸੀਟ ਦੇ ਥੱਲੇ ਇਹਨਾਂ ਨੇ ਟੂਲ ਬਾਕਸ ਲਾਇਆ।
ਅੱਛਾ, ਸੀਟ ਮਤਲਬ ਇਹਦੀ ਚੱਕੀ ਜਾਂਦੀ ਹੈ ਤਾਂ ਇਹਦਾ ਟੂਲ, ਇਹ ਕਾਰਨ ਕੀ ਹੈ ਬਾਈ?
ਕਾਰਨ ਇਹਦੇ ਵਿੱਚ ਦੇਖੋ, ਜਾਪਾਨੀ ਦੀ ਸੋਚ ਹੈ ਕਿ ਜਿੰਨੇ ਥੋੜ੍ਹੇ ਥਾਂ 'ਤੇ ਜ਼ਿਆਦਾ ਚੀਜ਼ਾਂ ਐਡਜਸਟ ਕੀਤੀਆਂ ਜਾਣ, ਜਾਪਾਨੀਆਂ ਦੀ ਸੋਚ ਹੀ ਇਹ ਹੈ।
ਹੂੰ ਹੂੰ ਮੈਨੂੰ ਤਾਂ ਐਂ ਲੱਗਿਆ, ਕਈ ਕਹਿ ਦਿੰਦੇ ਆ ਬਾਈ ਇਹ ਤਾਂ ਕੀ ਹੈਗਾ ਨਾ, ਇਹ ਤਾਂ ਯਾਰ ਨਾ ਸਮਾਨ ਸਮੂਨ ਰੱਖਣਾ ਹੁੰਦਾ ਕਿ ਚੋਰੀ ਹੋਣ ਤੋਂ, ਮੈਂ ਤਾਂ ਕਿਤੇ ਵੀ ਐਂ ਨਾ ਹੋ ਜੇ ਗੱਲ, ਪਰ ਇਹ ਗੱਲ ਬਾਈ ਨੇ ਟੈਕਨੀਕਲ ਸਹੀ ਗੱਲ ਕਰੀ ਆ।
ਹਾਂ ਹਾਂ ਨਹੀਂ ਹਾਂ, ਕਿ ਇਹ ਜਾਪਾਨੀ ਜ਼ਿਆਦਾ ਸੋਚਦੇ ਆ ਕਿ ਥੋੜ੍ਹੇ ਥਾਂ ਦੇ ਵਿੱਚ ਜ਼ਿਆਦਾ ਚੀਜ਼ਾਂ ਐਡਜਸਟ ਕੀਤੀਆਂ ਜਾਣ, ਠੀਕ ਹੈ।
ਹਾਂ, ਠੀਕ ਹੈ।
ਜਿਵੇਂ ਕਿ ਇਹ ਇਹਦੇ ਵਿੱਚ ਹੋਰ ਪਲੱਸ ਪੁਆਇੰਟ ਨੇ, ਜਿਵੇਂ ਹਾਈ ਲੋ ਮੀਡੀਅਮ ਦੇ ਵਿੱਚ ਵੀ ਇਹ ਟਰੈਕਟਰ ਆਉਂਦਾ ਹੈ ਨਾ, ਅਤੇ ਡਬਲ ਪੀ ਟੀ ਓ ਆਉਂਦੀ ਹੈ, ਪੰਜ ਸੌ ਚਾਲੀ ਨੌ ਸੌ ਅੱਸੀ ਇਹਦੀ ਪੀ ਟੀ ਓ ਆਉਂਦੀ ਹੈ।
ਹੂੰ ਹੂੰ ਬਾਰਾਂ ਸਪੀਡ ਦੇ ਵਿੱਚ ਹੈ ਟੋਟਲ,
ਹਾਂ, ਨਹੀਂ, ਬਾਰਾਂ ਸਪੀਡਾਂ ਦੇ ਵਿੱਚ ਆਉਂਦਾ, ਨੌ ਪਲੱਸ ਤਿੰਨ ਦੇ ਵਿੱਚ।
ਮਤਲਬ ਹਾਈ ਲੋ ਮੀਡੀਅਮ ਦੇ ਵਿੱਚ, ਨੌ ਪਲੱਸ ਤਿੰਨ, ਨੌ ਫਾਰਵਰਡ ਤਿੰਨ ਰਿਵਰਸ ਦੇ ਵਿੱਚ ਆ।
ਹਾਂ, ਨੌ ਪਲੱਸ ਤਿੰਨ ਦੇ ਵਿੱਚ ਇਹ। ਹਾਂ, ਅਤੇ ਬਾਕੀ ਆਪਣੇ ਟਰੈਕਟਰ ਦੀ ਜੇ ਅੱਗੇ ਗੱਲ ਕਰਦੇ ਹਾਂ ਤਾਂ ਜਿਵੇਂ ਇੱਧਰ ਬ੍ਰਦਰ ਤੁਸੀਂ ਕੈਮਰਾ ਕਰੋ ਇੱਧਰ, ਜਿਵੇਂ ਇਹਦੇ ਡਿਫੈਂਸ਼ਰ ਲੌਕ ਆ ਗਿਆ ਆ, ਫੋਰ ਵੀਲ ਡਰਾਈਵ ਦਾ ਇਹਦਾ ਗੇਅਰ ਆ ਗਿਆ, ਗੇਅਰ ਆ ਗਿਆ ਹੈ ਨਾ।
ਤੇ ਹਾਂਜੀ, ਹੂੰ ਆਹ ਵਾਲਾ ਡਿਸਗੇਜ ਅੰਗੇਜ ਕਰਨਾ, ਡਿਸਅੰਗੇਜ ਕਰਨਾ ਹਨਾ।
ਅਤੇ ਇਹਦੇ ਵਿੱਚ ਅੱਗੇ ਜਿਵੇਂ ਸੁਪਰ ਡਰਾਫਟ ਕੰਟਰੋਲ ਲਿਫਟ ਆ ਗਈ, ਲਿਫਟ ਦੇ ਪੁਆਇੰਟਸ ਬਹੁਤ ਜ਼ਿਆਦਾ ਆ ਗਏ, ਠੀਕ ਹੈ।
ਤੇ ਬਾਕੀ ਇੱਧਰ ਤੁਸੀਂ ਜੀ
ਅਤੇ ਬਾਕੀ ਇਹਦਾ ਜਿਹੜਾ ਸਟੀਅਰਿੰਗ ਹੈ ਬੜਾ ਪਿਆਰਾ ਯਾਰ, ਹਾਂ, ਬੜਾ ਸੋਹਣਾ ਹੈ।
ਨਿੱਕਾ ਜਿਹਾ ਸਟੀਅਰਿੰਗ ਆ ਨਾ, ਕੋਈ ਫੀਲ ਜਿਹਾ ਆਉਂਦਾ ਵੱਖਰਾ ਨਾ, ਚਲਾਉਣ ਦਾ ਸਵਾਦ ਜਿਹਾ ਆਉਂਦਾ, ਨਹੀਂ ਆਪਾਂ ਨੂੰ ਐ ਹੁੰਦਾ।
ਹਾਂ, ਸਵਾਦ ਜਿਹਾ ਆਉਂਦਾ ਹੈਗਾ ਇੰਜਨ ਦਾ।
ਹੂੰ ਕਿੰਨੇ ਮਤਲਬ ਇਹਦੀ ਹੈਗੀ ਆ ਪੰਜ ਸੌ ਚਾਲੀ ਤੇ ਨੌ ਸੌ ਅੱਸੀ ਦੇ ਵਿੱਚ ਪੀਟੀਓ ਆਉਂਦੀ ਆ, ਦੋ ਤਰ੍ਹਾਂ ਦੀ ਪੀਟੀਓ ਮਿਲ।
ਅਤੇ ਨੌ ਸੌ ਅੱਸੀ, ਨੌ ਸੌ ਅੱਸੀ ਦੇ ਵਿੱਚ ਦੋ ਤਰ੍ਹਾਂ ਦੀ ਪੀਟੀਓ ਹੈ। ਜੇ
ਤੇ ਆਹ ਕੀ ਕਾਰਨ ਇਹਦਾ ਦੇਣ ਦਾ? ਹਾਂ,
ਇਹਦਾ ਕਾਰਨ ਹੈ ਕਿ ਆਪਾਂ ਛਤਰੀ ਲਾ ਸਕਦੇ ਹਾਂ ਤੇ
ਤੇ ਇਹ ਛਤਰੀ ਤੁਹਾਡੀ ਮਤਲਬ ਕੰਪਨੀ ਦਿੰਦੀ ਹੈ ਇਹਨੂੰ ਐਕਸਟਰਾ ਐਕਸੈਸ ਐਕਸੈਸਰੀ ਦੇ ਵਿੱਚ?
ਨਹੀਂ, ਕੰਪਨੀ ਨਹੀਂ ਦਿੰਦੀ ਛਤਰੀ, ਆਪਾਂ ਜ਼ਿਆਦਾਤਰ ਤਾਂ ਬਾਹਰੋਂ ਮੈਨੂਫੈਕਚਰ ਕਰਾਉਣੇ ਆ ਇਹ ਚੀਜ਼ਾਂ ਦੀ।
ਠੀਕ ਹੈ। ਹਾਂ
ਤੇ ਜੇ ਗੱਲ ਹੁਣ ਆਪਾਂ ਮੁੱਦੇ ਦੀ ਕਰੀਏ, ਜੇ ਬੰਦਾ ਕਹਿੰਦਾ ਬਈ ਖਿੱਚੂਗੀ ਇਹ, ਇਹ ਬਈ ਪੰਜ ਫੁੱਟਾ ਰੋਟਾਵੇਟਰ ਖਿੱਚੂਗਾ, ਪੰਜ ਫੁੱਟ ਦਾ ਰੋਟਾਵੇਟਰ ਖਿੱਚੂਗਾ ਇਹ, ਪੰਜ ਕਲਟੀਵੇਟਰ ਖਿੱਚੂਗਾ, ਚੌਦਾਂ ਤਵੀਆਂ ਖਿੱਚੂਗਾ ਇਹ।
ਹੂੰ ਪੰਜ ਫੁੱਟ ਦਾ ਰੋਟਾਵੇਟਰ। ਹੂੰ ਹੂੰ ਚੌਦਾਂ ਤਵੀਆਂ ਬਾਈ
ਚੌਦਾਂ ਤਵੀਆਂ ਖਿੱਚਦਾ ਇਹ, ਖਿੱਚਦਾ ਜੀ, ਖਿੱਚਦਾ ਇਹ।
ਖਿੱਚਦਾ, ਖਿਚਾਈ ਵੀ ਇਹ ਕਦੇ?
ਖਿਚਾਈਆਂ ਹੋਈਆਂ ਅਸੀਂ ਤੁਹਾਨੂੰ ਵੀਡੀਓ ਵੀ ਦੇ ਦਾਂਗੇ ਜਿਹੜੇ ਮਾਡਲਾਂ ਸਾਡੇ ਚੱਲਦੀਆਂ ਨੇ।
ਅੱਛਾ, ਠੀਕ ਹੈ।
ਠੀਕ ਹੈ ਜੀ।
ਹੂੰ
ਤੇ ਇਸ ਟਰੈਕਟਰ ਦੇ ਵਿੱਚ ਜੇ ਆਪਾਂ ਗੱਲਾਂ ਬਾਤਾਂ ਹੋਰ ਖਾਸ ਕਰੀਏ ਕਿ ਇਹ ਟਰੈਕਟਰ ਦੇ ਵਿੱਚ ਜਿਵੇਂ ਹੁਣ ਆਪਣੇ ਅੰਗੂਰਾਂ ਦੇ ਬਾਗ ਦੇ ਵਿੱਚ ਸਪਰੇਅ ਜ਼ਿਆਦਾ ਹੁੰਦੀ ਹੈ, ਉਹ ਸਪਰੇਅ ਨਾਲ ਰੰਗ ਖਰਾਬ ਹੋ ਜਾਂਦਾ ਟਰੈਕਟਰਾਂ ਦਾ।
ਹੂੰ ਹੂੰ ਹੂੰ
ਇਹ ਟਰੈਕਟਰ ਦੇ ਵਿੱਚ ਜਿਵੇਂ ਮਹਾਰਾਸ਼ਟਰ ਦੇ ਵਿੱਚ ਬਹੁਤ ਜ਼ਿਆਦਾ ਅੰਗੂਰਾਂ ਦੇ ਬਾਗ ਚੱਲ ਲੱਗਦੇ ਆ ਤੇ ਉੱਥੇ ਸਪਰੇਅ ਜ਼ਿਆਦਾ ਹੁੰਦੀ ਆ, ਉੱਥੇ ਸਭ ਤੋਂ ਜ਼ਿਆਦਾ ਇਸ ਟਰੈਕਟਰ ਦੀ ਸੇਲ ਹੁੰਦੀ ਆ ਕਿਉਂਕਿ ਇਹਦਾ ਰੰਗ ਨਹੀਂ ਖਰਾਬ ਹੁੰਦਾ।
ਜ਼ਿਆਦਾ ਅੰਗੂਰਾਂ ਦੇ ਆ, ਹਾਂ, ਉਧਰ ਖੇਤੀ ਕਰਦੇ ਆ। ਪਿੱਛੇ। ਅੱਛਾ, ਇਹ ਜ਼ਿਆਦਾ ਇਹਦੀ ਕੁਆਲ।
ਇਹਦੀ ਖੂਬੀ ਇਹ ਹੈ, ਇੱਕ ਇਹ ਸਾਰਾ ਸੀਲਡ ਹੈ, ਇਹ 'ਚ ਮਿੱਟੀ ਘੱਟਾ ਨਹੀਂ ਪੈਂਦਾ ਨਾ।
ਹੂੰ ਠੀਕ ਹੈ, ਓਕੇ।
ਇਹਦੇ ਇੰਜਣ ਵੀ ਸਾਰਾ ਸੀਲਡ ਹੈ, ਮੂਹਰਲਾ ਫਰੰਟ ਹਿੱਸਾ ਵੀ ਸੀਲਡ ਹੈ, ਪਿੱਛੋਂ ਵੀ ਸਾਰਾ ਟਰੈਕਟਰ ਸੀਲਡ ਹੈ ਇਹ।
ਹੂੰ
ਤੇ ਉਹ ਚੀਜ਼ ਕਾਰਨ ਇਹ ਬਹੁਤ ਬੈਸਟ ਟਰੈਕਟਰ ਹੈ। ਜੇ ਆਪਣੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦੇ ਆ, ਜੇ ਬਾਈਆਂ ਦਾ ਕਿਸੇ ਦਾ ਵੀ ਕਿਸਾਨ ਭਰਾ ਦਾ ਖੇਤੀਬਾੜੀ ਦੇ ਵਿੱਚ ਬਾਗ ਰਜਿਸਟਰਡ ਹੈ ਤਾਂ ਇਸ ਟਰੈਕਟਰ ਤੇ ਆਪਣੀ ਖੇਤੀਬਾੜੀ ਵਿਭਾਗ ਦੇ ਵਿੱਚੋਂ ਬਾਗਬਾਨੀ ਦੇ ਵਿੱਚ ਇਹ 'ਤੇ ਸਬਸਿਡੀ ਵੀ ਹੈ।
ਹੂੰ ਹੂੰ ਹੂੰ
ਇਹ ਉੱਨੀ ਜਿਹੜੀ ਦੀ ਪੀ ਟੀ ਓ ਹੈ ਉਹ ਉੱਨੀ ਐਚ ਪੀ ਦੀ ਹੈ।
ਉੱਨੀ ਐਚ ਪੀ ਦੀ, ਮਤਲਬ ਚੌਵੀ ਐਚ ਪੀ ਦਾ ਟਰੈਕਟਰ ਆ, ਸਿਰਫ ਪੰਜ ਐਚ ਪੀ ਆਉਂਦੀ ਹੈ।
ਹਾਂ ਤੇ ਹਾਂ ਤੇ ਇਹਦੀ ਉੱਨੀ ਐਚ ਪੀ ਦੀ ਪੀ ਟੀ ਓ ਹੈ।
ਉੱਨੀ ਐਚ ਪੀ ਤੇ ਪੰਜ ਫੁੱਟ ਰੋਟਾਵੇਟਰ।
ਹਾਂ, ਵਧੀਆ ਖਿੱਚਦਾ ਗਾ, ਕੋਈ ਚੱਕਰ ਨਹੀਂ।
ਠੀਕ ਹੈ।
ਪੀ ਡੀ ਸੀ ਵੀ ਬਣਾਉਂਦੀ ਹੈ ਇਹਦਾ ਰੋਟਾਵੇਟਰ, ਛੋਟੇ ਸਾਰੀਆਂ ਹੀ ਬਣਾਉਂਦੀਆਂ ਨੇ ਕੰਪਨੀਆਂ।
ਹੂੰ ਹੂੰ ਠੀਕ ਹੈ ਬਾਈ।
ਤੇ ਜੇ ਗੱਲ ਕਰੀਏ ਆਪਾਂ, ਕਈ ਬੰਦੇ ਕਹਿ ਦੇਣ ਯਾਰ ਬਾਜ਼ਾਰ 'ਚ ਜਿਵੇਂ ਹੁਣ ਆਪਾਂ ਕਹਿ ਦਈਏ ਸੀਵਰੇਜ ਟੈਂਕ ਵਗੈਰਾ ਖਿਚਾਉਣੇ ਆ ਹਨਾ, ਉਹ ਚੀਜ਼ਾਂ ਲਈ ਵੀ ਬਹੁਤ ਬੈਸਟ ਹੈ।
ਹੂੰ ਹੂੰ ਮਤਲਬ ਨਿੱਕੇ ਕੰਮਾਂ ਵਾਸਤੇ ਜਿੱਥੇ ਮਤਲਬ ਵੱਡੇ ਟਰੈਕਟਰ ਨਹੀਂ ਜਾ ਸਕਦੇ, ਉੱਥੇ ਟਰੈਕਟਰ ਕਾਮਯਾਬ ਆ।
ਹਾਂ, ਨਹੀਂ ਜਾਂਦੇ ਉੱਥੇ ਜਾਂਦਾ ਗਾ।
ਅੱਛਾ, ਆਹ ਕੀ ਚੀਜ਼ ਦਿੱਤੀ ਆ?
ਇਹ ਇਹਦੇ ਦਿੱਤੀ ਹੋਈ ਹੈ ਲਿਫਟ ਲੌਕ ਦਿੱਤਾ ਹੋਇਆ।
ਅੱਛਾ,
ਜਿਵੇਂ ਮੰਨ ਲਓ ਕੋਈ ਚੀਜ਼ ਪਾ ਕੇ ਲੈ ਕੇ ਜਾਣੀ ਹੈ ਆਪਾਂ, ਇੱਥੇ ਇਹ ਲੌਕ ਕਰ ਦਿੰਦੀ ਹੈ, ਇੱਥੇ ਅਨਲੌਕ ਹੈ, ਇੱਥੇ ਜਮਾ ਲੌਕ ਹੈ, ਜਮਾ ਹੀ ਅਨਲੌਕ ਹੋ ਜਾਂਦੀ ਹੈ ਇਹ।
ਹਾਂ ਹਾਂ, ਜਮੀ। ਠੀਕ ਹੈ।
ਕਿ ਜਿਵੇਂ ਆਪਾਂ ਜਿਵੇਂ ਰਸਤੇ ਵਗੈਰਾ ਜਿਵੇਂ ਬਹਾਈ ਕਰਨੀ ਜਦੋਂ, ਉਦੋਂ ਆਪਾਂ ਇਹਨੂੰ ਅਨਲੌਕ ਕਰਕੇ ਚਲਾ ਸਕਦੇ ਹਾਂ।
ਹੂੰ
ਇੱਥੇ ਆਪਾਂ ਇਹਨੂੰ ਲੌਕ ਕਰਕੇ ਰਸਤੇ 'ਚ ਲਿਜਾ ਸਕਦੇ ਕਿ ਲਿਫਟ ਨੂੰ ਕੋਈ ਜ਼ੋਰ ਨਾ ਪਵੇ ਟਰੈਕਟਰ ਤੇ।
ਜ਼ੋਰ ਨਾ ਪਵੇ ਲੈਫਟ ਤੇ। ਤੇ ਕਪੈਸਿਟੀ ਕਿੰਨੀ ਹੈ ਇਹਦੀ?
ਕਪੈਸਿਟੀ ਜੇ ਗੱਲ ਕਰੀਏ ਤਾਂ ਸਾਢੇ ਸੱਤ ਸੌ ਇਹਦੀ ਲਿਫਟ ਕਪੈਸਿਟੀ ਹੈ।
ਦੇਖਣ 'ਚ ਤਾਂ ਨਾ ਦੇਖੀ ਐਂ ਲੱਗਦਾ ਨਿੱਕਾ ਜਿਹਾ, ਤੇ ਐਂ ਪਤਾ ਨਹੀਂ ਵੀ ਆਪਣਾ ਭਾਰ ਵੀ ਨਹੀਂ ਐਂ ਲੱਗਦਾ ਵੀ ਮੇਰਾ ਚੱਕ ਲੂਗਾ ਭਾਰ, ਪਰ ਕਪੈਸਿਟੀ ਬਹੁਤ ਹੈ ਇਹਦੀ।
ਹਾਂ,
ਨਿੱਕੇ ਨਿੱਕੇ ਲਿੰਕ ਆ, ਨਿੱਕੀ ਫੱਟੀ ਤੇ ਡਰਾਈਵਰ ਵਗੈਰਾ ਸਾਰਾ ਹਨਾ, ਤੇ ਟੌਪ ਲਿੰਕ ਵਗੈਰਾ ਤੁਹਾਨੂੰ ਇਹਦੇ ਨਾਲ ਮਿਲ ਜਾਂਦੀ ਹੈ। ਬਾਕੀ ਇਹਦੇ ਵਿੱਚ ਬੋਟਲ ਵਗੈਰਾ।
ਤੇ ਜਿਵੇਂ ਇੱਥੇ ਆਪਾਂ ਇਹਨਾਂ ਨੇ ਦਿੱਤਾ ਹੋਇਆ ਕਿ ਜਿਵੇਂ ਅੰਗੂਰਾਂ ਦੇ ਆਪਣੇ ਕਿਸੇ ਵੀ ਬਾਗ ਦੇ ਵਿੱਚ ਟਰੈਕਟਰ ਚੱਲਦਾ ਹਨਾ, ਤਾਂ ਇੱਥੇ ਜਿਵੇਂ ਪਾਣੀ ਦੀ ਬੋਤਲ ਵਗੈਰਾ ਵੀ ਬੰਦਾ ਰੱਖ ਸਕਦਾ ਹੈ।
ਹੂੰ ਤੇ ਇਹਦਾ ਚਲਾ ਕੇ ਦਿਖਾਉਂਗੇ, ਕਰੋਗੇ ਸਟਾਰਟ? ਮਾੜਾ ਆਵਾਜ਼ ਚੈੱਕ ਕਰਾਈਏ ਹਨਾ।
ਬਿਲਕੁਲ ਜੀ, ਸਟਾਰਟ ਕਰਾਂਗੇ। ਜੇ ਹੁਣ ਇਹਦੇ ਵਿੱਚ ਇੱਕ ਸੇਫਟੀ ਫੀਚਰ, ਜਿੱਦਾਂ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਆਫ ਕੈਮਰਾ, ਜਿਵੇਂ ਹੁਣ ਟਰੈਕਟਰ ਇਦਾਂ ਹੈ ਗੇਅਰ ਦੇ ਵਿੱਚ ਕਿਸੇ ਵੀ ਬੰਦੇ ਨੇ ਲਾ ਕੇ ਖੜਾਤਾ ਹਨਾ, ਜਵਾਕ ਬੈਠੇ ਆ, ਸਟਾਰਟ ਨਹੀਂ ਹੁੰਦਾ।
ਹਾਂ। ਹੂੰ ਹੂੰ
ਹੁਣ ਬਾਈ ਕਹਿਣਗੇ ਯਾਰ ਫੀਚਰ ਸਾਰੇ ਟਰੈਕਟਰਾਂ 'ਚ ਹੀ ਆ ਗਏ।
ਹਾਂ,
ਇਹ ਤੋਂ ਬਾਅਦ ਇਹਨੂੰ ਨਿਊਟਰਲ ਵੀ ਕਰ ਲਓ ਇਹ।
ਇੱਧਰ ਵੀ ਦਿਖਾਇਓ ਨਿਊਟਰਲ ਕਰਕੇ।
ਹਾਂ, ਇਧਰੋਂ ਵੀ ਨਿਊਟਰਲ ਹੈ ਹਨਾ ਟਰੈਕਟਰ।
ਹਾਂ, ਸਟਾਰਟ ਹੋ ਜੂ?
ਤੇ ਜਿਵੇਂ ਐ ਮਾਰਾਂਗੇ ਸੈਲਫ ਆਪਾਂ ਹਨਾ ਇਹਦੀ, ਫੇਰ ਵੀ ਹਾਂ ਨਿਊਟਰਲ ਖੜਾ ਨਾ, ਸਟਾਰਟ ਨਹੀਂ ਹੁੰਦਾ।
ਸਟਾਰਟ ਨਹੀਂ ਹੁੰਦਾ, ਇਹ ਤਾਂ ਨਿਊਟਰਲ ਖੜਾ ਯਾਰ। ਹਾਂ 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 ਤੇ ਕਲੱਚ ਨੱਪਣ ਵਾਲਾ ਉਹ ਕਲੱਚ ਨੱਪਿਆ ਹੋਇਆ?
ਇਹ ਜਵਾਕਾਂ ਲਈ ਲਾਇਆ ਹੋਇਆ। ਨਹੀਂ ਨਹੀਂ, ਕਲੱਚ ਨਾ ਨੱਪਿਆ ਹੋਇਆ, ਦੇਖੋ ਤੁਸੀਂ, ਫੇਰ ਵੀ ਨਹੀਂ ਹੁੰਦਾ ਇਹ ਸਟਾਰਟ।
ਕਰਿਓ ਸਟਾਰਟ ਫਿਰ।
ਨਾ।
ਇਹਦੇ ਵਿੱਚ ਕੀ ਚੀਜ਼ ਹੈ, ਇਹ ਫੀਚਰ ਬਹੁਤ ਵਧੀਆ ਫੀਚਰ ਐਡ ਕਰਿਆ ਹੋਇਆ ਕਿ ਜਵਾਕ ਬਹਿ ਜਾਂਦੇ ਆ ਟਰੈਕਟਰਾਂ ਤੇ, ਜਿਵੇਂ ਘਰੇ ਛੋਟੇ ਜਵਾਕ ਹੁੰਦੇ ਆ ਨਾ, ਚਾਅ ਬਹੁਤ ਆ ਕਿ ਛੋਟਾ ਟਰੈਕਟਰ ਚਲਾਉਣ ਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਇਹਨੂੰ ਸਟਾਰਟ ਕਰਨ ਲਈ ਵੀ ਬੜੀ ਵਧੀਆ ਚੀਜ਼ ਤੇ ਇਹਨੂੰ ਇਦਾਂ ਪੁਸ਼ ਕਰਨਾ ਪੈਂਦਾ, ਥੋੜਾ ਜਿਹਾ ਪੁਸ਼ ਕਰਾਂਗੇ ਆਪਾਂ ਤਾਂ ਇਹਨੇ ਸਟਾਰਟ ਹੋ ਜਾਣਾ।
ਥੋੜਾ ਜਿਹਾ। ਹਾਂ, ਆਵਾਜ਼ ਵੀ ਸੁਣੋ ਮਿੱਤਰੋ ਇਹਦੀ, ਬੜੀ ਪਿਆਰੀ ਆਵਾਜ਼ ਆ।
ਤੇ ਜੇ ਗੱਲ ਕਰੀਏ ਇਹਦੇ ਹੁਣ ਪਾਵਰ ਸਟੀਅਰਿੰਗ ਦੀ, ਤਾਂ ਦੇਖੋ ਕਟਾਈ ਕਿੰਨੀ ਜ਼ਿਆਦਾ ਜੀ।
ਕਟਾਈ ਕਰਿਓ,
ਜਿੱਦਾਂ ਬਲਜਿੰਦਰ ਹੁਣ ਆਪਾਂ ਟਰੈਕਟਰਾਂ ਦੇ ਵਿੱਚ ਨਾ ਜੋ ਪਾਵਰ ਮੋੜਦੇ ਆ ਹਨਾ ਟਰੈਕਟਰ ਨੂੰ, ਤਾਂ ਇਹਦੇ ਟਰੈਕਟਰਾਂ ਦੇ ਵਿੱਚ ਕੀ ਸਿਸਟਮ ਹੁੰਦਾ, ਲੋਡ ਲੈ ਲੈਂਦੇ ਆ ਟਰੈਕਟਰ ਜਦੋਂ, ਹਾਂ ਨਾ ਆਵਾਜ਼ ਆਉਂਦੀ ਹੈ।
ਦੇਖੋ। ਹੂੰ ਹੂੰ ਹਾਂ, ਆਵਾਜ਼ ਜੀ ਆਉਂਦੀ ਆ।
ਆਹ ਮੋੜੀ ਜਾਂਦੇ ਆਪਾਂ, ਕੋਈ ਲੋਡ ਨਹੀਂ ਟਰੈਕਟਰ ਤੇ, ਜਿਵੇਂ ਤੁਸੀਂ ਮਰਜ਼ੀ ਮੋੜੀ ਚੱਲੋ ਲੈ ਲੈ।
ਹਾਂ, ਠੀਕ ਆ। ਤੇ ਇਹਦੀ ਵਾਰੰਟੀ ਗਾਰੰਟੀ ਕੀ ਆਉਂਦੀ ਹੈ?
ਇਹਦੀ ਵਾਰੰਟੀ ਗਾਰੰਟੀ ਦੀ ਜੇ ਗੱਲ ਕਰੀਏ, ਆਪਾਂ ਟਰੈਕਟਰ ਬੰਦ ਕਰ ਲਈਏ,
ਹੂੰ
ਜੇ ਇਹਦੀ ਵਾਰੰਟੀ ਗਾਰੰਟੀ ਦੀ ਗੱਲ ਕਰਦੇ ਆ ਤਾਂ ਇਹਦੀ ਸੁਪਰ ਵਾਰੰਟੀ ਆਉਂਦੀ ਹੈ ਪੰਜ ਸਾਲ ਪੰਜ ਹਜ਼ਾਰ ਘੰਟੇ ਦੀ, ਜਿਹਦੇ ਵਿੱਚ ਜਿੰਨਾ ਪਾਰਟ ਕੁਬੋਟਾ ਦਾ।
ਠੀਕ ਹੈ। ਹੂੰ
ਹੁਣ ਵਿੱਚ ਕਹਿ ਦਿੰਦੇ ਜਾਂ ਹਿੱਸਾ ਹੋਰ ਕਿਸੇ ਕੰਪਨੀ ਦਾ ਹਨਾ, ਨਹੀਂ, ਇਹ ਸਾਰਾ ਕੰਪਨੀ ਕੁਬੋਟਾ ਖੁਦ ਮੈਨੂਫੈਕਚਰ ਕਰਦੀ ਹੈ।
ਹੂੰ ਠੀਕ ਹੈ।
ਜਿਹਦੇ ਵਿੱਚ ਕੀ ਇਹ ਚਾਰ ਚੀਜ਼ਾਂ ਬਾਹਰੋਂ ਲੈਂਦੀ ਹੈ, ਜਿਹਦੇ ਵਿੱਚ ਟਾਇਰ ਐਮ ਆਰ ਐਫ ਦੇ ਹੋਣਗੇ।
ਹੂੰ ਹੂੰ
ਜਿੰਨਾ ਵੀ ਕੁਬੋਟਾ ਟਰੈਕਟਰ ਦੇਖੋਗੇ ਤੁਸੀਂ, ਵੱਡਾ ਹੋਵੇ ਚਾਹੇ ਛੋਟਾ ਹੋਵੇ, ਸਾਰੇ ਟਰੈਕਟਰਾਂ ਦੇ ਵਿੱਚ ਐਮ ਆਰ ਐਫ ਹੀ ਟਾਇਰ ਮਿਲੂਗਾ।
ਹੂੰ ਹੂੰ ਓਕੇ,
ਐਮ ਆਰ ਐਫ ਦਾ ਸ਼ਕਤੀ ਲਾਈਫ ਪਲੱਸ ਟਾਇਰ ਮਿਲੂਗਾ, ਠੀਕ ਹੈ।
ਠੀਕ ਹੈ।
ਬੈਟਰੀ, ਅਲਟਰਨੇਟਰ ਤੇ ਸੈਲਫ, ਇਹ ਚੀਜ਼ਾਂ ਕੰਪਨੀ ਬਾਹਰੋਂ ਲੈਂਦੀ ਹੈ।
ਹੂੰ ਬਾਹਰੋਂ ਲੈ।
ਇਹਨਾਂ ਚੀਜ਼ਾਂ ਦੀ ਐਮ ਆਰ ਐਫ ਦੀ ਵਾਰੰਟੀ ਹੁੰਦੀ ਹੈ ਜਿਹੜੀ, ਉਹ ਐਮ ਆਰ ਐਫ ਨੇ ਦੇਣੀ ਹੈ, ਤੇ ਜਿਹੜੀ ਬੈਟਰੀ, ਅਲਟਰਨੇਟਰ, ਸੈਲਫ ਹੈ, ਇਹਦੀ ਸਾਲ ਦੀ ਹੁੰਦੀ ਹੈ।
ਹੂੰ ਸਾਲ ਦੀ।
ਬਾਕੀ ਸਾਰਾ ਪਾਰਟ ਕੁਬੋਟਾ ਦਾ ਖੁਦ ਹੈ, ਬਾਕੀ ਸਾਰੇ ਪਾਰਟ ਦੀ ਕੁਬੋਟਾ ਦਿੰਦੀ ਹੈ ਪੰਜ ਸਾਲਾਂ ਦੀ, ਪੰਜ ਸਾਲ, ਪੰਜ ਈਅਰ ਸੁਪਰ ਵਾਰੰਟੀ, ਪੰਜ ਸਾਲ ਪੰਜ ਹਜ਼ਾਰ ਘੰਟਾ ਵਾਰੰਟੀ ਹੈ, ਸੁਪਰ ਵਾਰੰਟੀ।
ਹੂੰ ਓਕੇ, ਆਹ ਲਿਖਿਆ ਹੋਇਆ ਪੰਜ ਹਜ਼ਾਰ ਸੁਪਰ ਵਾਰੰਟੀ। ਹੂੰ ਪੰਜ ਸਾਲਾਂ ਦੀ ਵਾਰੰਟੀ ਦਾ ਵਾਰੰਟੀ ਹੈ। ਠੀਕ ਹੈ। ਤੇ ਬਾਕੀ ਮਿੱਤਰੋ, ਟਰੈਕਟਰ ਜੇ ਤੁਸੀਂ ਦੇਖਣਾ ਜਾਂ ਕੋਈ ਖਰੀਦ ਕਰਨੀ ਚਾਹੁੰਦੇ ਹੋ, ਆਪਦਾ ਚੈੱਕ ਕਰਨਾ, ਜੇ ਤੁਹਾਡੇ ਮਨਪਸੰਦ ਲੱਗਦੀ ਹੈ ਚੀਜ਼ ਹੈ ਨਾ, ਤਾਂ ਤੁਸੀਂ ਬਠਿੰਡੇ ਆ ਸਕਦੇ ਹੋ, ਬਾਬਾ ਐਗਰੋ, ਬਾਬਾ ਐਗਰੋ ਹੀ ਨਾ ਜੀ?
ਬਾਬਾ ਐਗਰੋ ਸੇਲਜ਼ ਬਠਿੰਡਾ, ਰਾਮਪੁਰਾ ਤੇ ਤਲਵੰਡੀ ਸਾਬੋ। ਬਠਿੰਡੇ ਜਿਹੜਾ ਨਵਾਂ ਰਿੰਗ ਰੋਡ ਆਪਣਾ ਨਿਕਲਿਆ ਕੈਂਟ ਅੱਗੋਂ ਦੀ, ਆਪਣੀ ਡੀਲਰਸ਼ਿਪ ਕੋਲੇ ਆ ਕੇ ਇਹਦੇ ਐਂਡ ਹੁੰਦਾ ਬਿਲਕੁਲ ਚੌਂਕ ਤੇ।
ਬਿਲਕੁਲ
ਤੇ ਜੇ ਆਪਾਂ ਤਲਵੰਡੀ ਸਾਬੋ ਤੇ ਰਾਮਪੁਰੇ ਦੀ ਗੱਲ ਕਰਦੇ, ਤਲਵੰਡੀ ਸਾਬੋ ਕਚਹਿਰੀਆਂ ਦੇ ਉੱਪਰ ਆ ਜਾਂਦੀ ਹੈ ਆਪਣੀ ਡੀਲਰਸ਼ਿਪ, ਤੇ ਜੇ ਰਾਮਪੁਰੇ ਦੀ ਗੱਲ ਕਰੀਏ ਤਾਂ ਰਾਮਪੁਰੇ ਆਪਣੀ ਸੁਪਰ ਮਾਰਕੀਟ ਤੋਂ ਥੋੜਾ ਜਿਹਾ ਉਰਾਂ ਆ ਜਾਂਦੀ ਹੈ, ਉੱਥੇ ਆਪਣੀ ਡੀਲਰਸ਼ਿਪ ਆ, ਮੇਨ ਹਾਈਵੇ ਤੇ ਆ।
ਜੀ, ਬਿਲਕੁਲ। ਮਿੱਤਰੋ, ਬਾਕੀ ਸਾਡਾ ਮਕਸਦ ਹੁੰਦਾ ਜਾਣਕਾਰੀ ਦੇਣਾ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।